ਜੀ ਕੀ ਫਤਿਹ। ਮੈਂ ਯੂਥ ਅਕਾਲੀ ਦਲ ਦਾ ਪ੍ਰਧਾਨ ਅਰਨੀਵਾਲੇ ਤੋਂ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਇੱਥੇ ਜਿੱਤਣ ਤੋਂ, ਇੱਥੇ ਟਿਕਟ ਮਿਲਣ ਤੋਂ ਉਹਨਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਧੰਨਵਾਦ ਕਰਦਾ, ਸਮੁੱਚੀ ਅਕਾਲੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਪੂਰੀ ਯੂਥ ਦੀ ਟੀਮ ਵੱਲੋਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲੈਕਸ਼ਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲੜਨ ਦੀ ਖੁਸ਼ੀ 'ਚ ਅੱਜ ਸਾਰੇ ਵਰਕਰ, ਯੂਥ ਇਕੱਠੇ ਹੋ ਕੇ ਇਹ ਪ੍ਰਣ ਕੀਤਾ ਕਿ ਅਸੀਂ ਸਾਰੇ ਰਲ ਕੇ ਮਿਹਨਤ ਕਰਾਂਗੇ ਅਤੇ ਸੁਖਬੀਰ ਸਿੰਘ ਬਾਦਲ ਨੂੰ ਘੱਟੋ ਘੱਟ 2 ਲੱਖ ਵੋਟ ਤੇ ਜਿਤਾਵਾਂਗੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਇਲੈਕਸ਼ਨ ਦਾ ਦੌਰ ਜਿਹੜਾ ਸੀ, ਜੰਗ ਸ਼ੁਰੂ ਹੋ ਚੁੱਕੀ ਹੈ। ਹੋ ਤਾਂ ਵਾਹਵਾ ਦਿਨ ਹੋ ਗਿਆ, ਪਰ ਅੱਜ ਸ਼ੁਰੂਆਤ ਅੱਜ ਹੋਈ ਹੈ ਕਿ ਕੱਲ੍ਹ ਐਲਾਨ ਕੀਤਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਹਲਕੇ ਤੋਂ। ਸਾਨੂੰ ਬੜੀ ਉਮੀਦ ਸੀ, ਆਸਾਂ ਲਾ ਕੇ ਬੈਠੇ ਹਾਂ ਵੀ ਸੁਖਬੀਰ ਜੀ ਆਉਣਗੇ ਤੇ ਇਲਾਕੇ ਦੀ ਨੁਹਾਰ ਬਦਲੀ ਜਾਏਗੀ। ਇਹ ਸੰਨ 1947 ਤੋਂ ਲੈ ਕੇ ਜਿਹੜਾ ਇਲਾਕਾ ਪਛੜਿਆ ਸੀ ਨਾ, ਸਾਨੂੰ ਅੱਜ ਪੂਰੀ ਉਮੀਦ ਹੋਈ ਆ ਕਿ ਅਸੀਂ ਪੰਜਾਬ ਨਾਲ ਰਲ ਗਏ ਹਾਂ। ਪਹਿਲੋਂ ਸਾਨੂੰ ਪੰਜਾਬ ਨਹੀਂ ਸੀ ਕਹਿੰਦਾ ਹੁੰਦਾ, ਰਾਜਸਥਾਨ ਵਾਲਾ ਪਾਸਾ ਕਹਿੰਦੇ ਹੁੰਦੇ ਸੀ, ਰਾਜਸਥਾਨ ਦੇ ਏਰੀਆ ਹੈ। ਅੱਜ ਸਾਨੂੰ ਪੂਰੀ ਉਮੀਦ ਹੋ ਗਈ ਆ, ਪਰ ਉਸੇ ਉਮੀਦ ਸਰਦਾਰ ਸੁਖਬੀਰ ਸਿੰਘ ਦੀ ਉਮੀਦ ਜਿਹੜੀ ਉਹਨੇ ਲੈ ਕੇ ਇੱਥੇ ਟਿਕਟ ਲਈ ਆ, ਉਹਦੀ ਉਮੀਦ ਪੂਰੀ ਕਰਨ ਵਾਸਤੇ ਅਸੀਂ ਇਕਜੁੱਟ ਹਾਂ, ਅਕਾਲੀ ਹਾਂ, ਅਕਾਲੀ ਰਹਾਂਗੇ, ਸਦਾ ਅਕਾਲੀ ਰਹਾਂਗੇ। ਤੇ ਜਿਹੜੀ ਵੋਟ ਹੈਗੀ ਆ, ਅੱਗੇ ਪ੍ਰਣ ਕੀਤਾ ਮੇਰੇ ਅੱਗੇ ਛੋਟੇ ਯੂਥ ਦੇ ਮੁੰਡੇ, ਉਹਨਾਂ ਵੀ ਦੱਸਿਆ, ਪਰ 2 ਲੱਖ ਤੋਂ ਵੱਧ ਵੋਟ ਜਿਤਾ ਕੇ ਭੇਜਾਂਗੇ, ਫੇਰ ਹੀ ਉਹਨਾਂ ਦੇ ਇੱਥੇ ਆਉਣ ਦਾ ਫਾਇਦਾ ਹੈ, ਵਰਨਾ ਉਸ ਤਰ੍ਹਾਂ ਦਾ ਸੀਟਾਂ ਟਿਕਟਾਂ ਹੋਰ ਵੀ ਕੁਝ ਮਿਲ ਜਾਣੀਆਂ ਸੀ। ਅਸੀਂ ਮਿਹਨਤ ਕੀਤੀ, ਅਸੀਂ ਇੱਥੇ ਅਰਜ਼ਾਂ ਕੀਤੀਆਂ ਇਹਨਾਂ ਨੂੰ ਵੀ ਇੱਥੇ ਤੁਸੀਂ ਟਿਕਟ ਲੜੋ, ਉਹਨਾਂ ਸਾਡੀ ਮਨਜ਼ੂਰ ਕੀਤੀ ਆ। ਪਰ ਅੱਜ ਅਸੀਂ ਉਸ ਅਕਾਲੀ ਦਲ ਦੇ ਨਾਲ ਆ, ਵੱਧ ਤੋਂ ਵੱਧ ਮੋਢੇ ਨਾਲ ਮੋਢਾ ਲਾ ਕੇ ਘਰ ਘਰ ਜਾ ਕੇ ਵੋਟ ਮੰਗ ਕੇ 2 ਲੱਖ ਉੱਪਰ ਵੋਟ ਦੇ ਕੇ ਜਿਤਾਵਾਂਗੇ ਤੇ ਇਹ ਤੋਂ ਘੱਟ ਨਹੀਂ ਜਿਤਾਵਾਂਗੇ। ਜੇ ਇੰਨੇ ਜਿਤਾਵਾਂਗੇ ਤਾਂ ਹੀ ਉਹ ਇਹਨਾਂ ਦਾ ਸਾਡਾ ਫਾਇਦਾ ਹੈ ਤੇ ਉਹਨਾਂ ਦਾ ਵੀ ਫਾਇਦਾ ਹੈ, ਉਹਨਾਂ ਦਾ ਮਾਣ ਇਹਨਾਂ ਤਾਂ ਹੀ ਉੱਚਾ ਹੋਏਗਾ। ਛੋਟੇ ਨਹੀਂ ਹੈਗੇ, ਉਹਨਾਂ ਦੇ ਕੱਦ ਜਿੱਡਾ ਹੈ, ਓਨੇ ਕੱਦ ਦੇ ਮੁਤਾਬਕ ਹੀ ਆਪਾਂ ਵੋਟ ਜਿਤਾ ਕੇ ਭੇਜੀਏ, ਫੇਰ ਹੀ ਸਾਡਾ ਕੁਛ ਅਸੀਂ ਵਰਕਰ ਹਾਂ, ਵਰਨਾ ਨਹੀਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਬਾਜ਼ਾਰ ਵਿੱਚ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ ਹੈ, ਜ਼ਿੰਮੇਵਾਰੀ ਬਖਸ਼ੀ ਹੈ ਕਿ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦਾ ਵਿਕਾਸ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਐਮਪੀ ਬਣਨ ਔਰ ਮੰਡੀ ਦੇ ਔਰ ਇਲਾਕੇ ਦੇ ਜਿੰਨੇ ਵੀ ਸੂਝਵਾਨ ਸਾਡੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਇਕੱਠੇ ਹੋਏ ਆ, ਯੂਥ ਦਾ ਇਕੱਠ ਹੋਇਆ ਹੈ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਦਿਨ ਫੋ ਰਾਤ ਸ਼੍ਰੋਮਣੀ ਅਕਾਲੀ ਦਲ ਲਈ ਅਸੀਂ ਇੱਕ ਕਰ ਦਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2 ਲੱਖ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਸੰਸਦ 'ਚ ਭੇਜਾਂਗੇ, ਤਾਂ ਜੋ ਲੰਬੀ ਜਲਾਲਾਬਾਦ ਦੇ ਨਾਲ ਨਾਲ ਔਰ ਸਾਰੇ ਪੰਜਾਬ ਦੇ ਨਾਲ ਨਾਲ ਖਾਸ ਕਰਕੇ ਜ਼ਿਲ੍ਹਾ ਫਿਰੋਜ਼ਪੁਰ ਦਾ ਵਿਕਾਸ ਹੋ ਸਕੇ। ਔਰ ਜਿਨ੍ਹਾਂ ਲੋਕਾਂ ਨੇ ਪਿਛਲੇ 10 ਸਾਲ ਪਿੰਡਾਂ ਵਿੱਚ ਗੇੜਾ ਵੀ ਨਹੀਂ ਮਾਰਿਆ ਔਰ 10 ਸਾਲ ਪਿਛੜਾ ਇਲਾਕਾ ਇਹਨੂੰ ਹੋਰ ਪਿਛੜਾ ਕੀਤਾ ਹੈ, ਉਹਨਾਂ ਨੂੰ ਸਬਕ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।